ਸੰਗਰੂਰ ਦੇ ਭਵਾਨੀਗੜ੍ਹ ਵਿੱਚ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਹੋਏ ਵਿਵਾਦ ਤੋਂ ਬਾਅਦ ਜ਼ਹਿਰੀਲੀ ਚੀਜ਼ ਪੀ ਕੇ ਆਤਮ ਹੱਤਿਆ ਦੀ ਕੋਸ਼ਿਸ਼ ਕਰਨ ਵਾਲੇ ਮਨਜੀਤ ਸਿੰਘ ਕਾਕਾ ਦੇ ਹੱਕ ਵਿੱਚ ਸੰਗਰੂਰ ਤੋਂ ਭਾਜਪਾ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਦੇ ਆਗੂ ਸੜਕਾਂ ਤੇ ਉਤਰ ਆਏ ਹਨ। ਤਿੰਨੋਂ ਪਾਰਟੀਆਂ ਦੇ ਆਗੂਆਂ ਵੱਲੋਂ ਭਵਾਨੀਗੜ੍ਹ ਵਿਖੇ ਸੜਕ ਜਾਮ ਕਰਕੇ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਅਤੇ ਮਨਜੀਤ ਸਿੰਘ ਕਾਕਾ ਦੇ ਲਈ ਇਨਸਾਫ ਦੀ ਮੰਗ ਕੀਤੀ ਗਈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਸਰਕਾਰ ਨੂੰ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰਨੀ ਚਾਹੀਦੀ ਹੈ ਅਤੇ ਦੋਸ਼ੀ ਵਿਧਾਇਕ ਨੂੰ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਵੀ ਇਹ ਜਿਹੜੀ ਗੱਲ ਮੈਂ ਬੋਲਦਾ ਸੀ ਨਾ ਵੀ 5500 ਤੋਂ ਲੈ ਕੇ 55 ਲੱਖ ਤੱਕ ਦਾ ਸਫ਼ਰ ਜਿਹੜਾ ਹੈ, ਉਹ ਬੀਬੀ ਦਾ ਹੀ ਤੈਅ ਹੋਇਆ। ਸੋ ਇਸ ਕਰਕੇ ਇਹ ਸਾਰੇ ਜਿਹੜੇ ਬੰਦੇ ਨੇ, ਬੜੇ ਪੀੜਤ ਨੇ, ਕਿਰਪਾ ਕਰਕੇ ਆਪਾਂ ਸਾਰੇ ਇਕੱਠੇ ਹੋਏ ਹਾਂ, ਰਾਜਨੀਤੀ ਤੋਂ ਉੱਪਰ ਉੱਠ ਕੇ ਇਕੱਠੇ ਹੋਏ ਹਾਂ। ਕਿਰਪਾ ਕਰਕੇ ਲੜਾਈ ਨੂੰ, ਸੰਘਰਸ਼ ਨੂੰ ਵੱਡਾ ਕਰਕੇ ਤੇ ਪ੍ਰਸ਼ਾਸਨ ਤੇ ਇੰਨਾ ਜ਼ੋਰ ਬਣਾਈਏ ਕਿ ਇਹ ਕਰਪਟ ਲੋਕਾਂ ਦੇ ਖਿਲਾਫ ਜਿਹੜਾ ਉਹ ਪਰਚਾ ਦਰਜ ਕਰ ਸਕੇ। ਆਓ ਜੀ।
ਕੀਤੀ ਹੈ, ਉਹ ਸਾਰੀ ਸਭ ਪਬਲਿਕ ਦੇ ਸਾਹਮਣੇ ਉਹ ਸਾਰੀ ਗੱਲ ਆ ਜਾਣਗੀ। ਇਸ ਕਰਕੇ ਸਾਡੀ ਮੰਗ ਸਿਰਫ ਤੇ ਸਿਰਫ ਕਾਕਾ ਮਨਜੀਤ ਦੇ ਬਿਆਨ, ਉਹਨਾਂ ਦੇ ਸਾਥੀਆਂ ਦੇ ਬਿਆਨ ਦੀ ਹੋਣੀ ਚਾਹੀਦੀ ਹੈ ਔਰ 30 ਲੱਖ ਰੁਪਏ ਦੀ ਕਾਰਵਾਈ ਹੋਣੀ ਚਾਹੀਦੀ ਹੈ। ਕਹਿੰਦੇ ਕਿੱਥੇ ਆਏ ਪੈਸੇ? ਉਹ ਤੈਨੂੰ ਕੀ ਲੈਣਾ ਕਿੱਥੇ ਆਏ ਪੈਸੇ? ਤੂੰ ਮੰਗੇ, ਉਹਨੇ ਦੇ ਦਿੱਤੇ ਤੈਨੂੰ। ਤੂੰ ਦੱਸ, ਤੂੰ ਕੀ ਕਰਨਾ ਚਾਹੁੰਦੀ ਸੀ ਉਹ 30 ਲੱਖ ਦਾ? ਤੂੰ ਸਾਨੂੰ ਇਹ ਦੱਸ, ਜੋ ਤੂੰ ਬਾਜਵੇ ਤੋਂ ਪੈਸਾ ਖਾਈ ਹੈ ਔਰ ਜੋ ਗੱਡੀ ਉਹਨੇ ਖਰੀਦ ਕੇ ਤੈਨੂੰ ਦਿੱਤੀ ਹੈ, ਜੋ ਤੂੰ ਲੁਕਾ ਕੇ ਹਰਿਆਣਾ ਦੇ ਵਿੱਚ ਰੱਖੀ ਹੈ, ਉਹ ਪੇਸ਼ ਕਰਨਾ ਸਾਡੇ ਦੇ ਸਾਹਮਣੇ। ਗੱਲ ਤੇ ਸੱਚਾਈ ਪੇਸ਼ ਕਰ ਦੇ।
ਮੈਂ ਤੇ ਪਿਛਲੇ 4 ਦਿਨ ਤੋਂ ਪਰਿਵਾਰ ਦੇ ਨਾਲ ਖੜ੍ਹਿਆ ਤੇ ਇਹ ਹੈ ਕਿ ਸੱਚਾਈ ਦੀ ਲੜਾਈ ਹੈ। ਦੇਖੋ, ਪੈਸਾ ਉੱਥੇ ਦਿਖਿਆ, ਸਾਰਾ ਕੁਝ ਹੈ, ਸਬੂਤ ਵੀ ਹੈ ਤੇ ਸਰਕਾਰ ਨੂੰ ਹੁਣ ਕਾਰਵਾਈ ਕਰਨੀ ਚਾਹੀਦੀ ਹੈ। ਜਿਨ੍ਹਾਂ ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਫਿਰ ਉਹਨਾਂ ਦੀ ਇੰਟਰੋਗੇਸ਼ਨ ਹੋਣੀ ਚਾਹੀਦੀ, ਉਹ ਹੋਣੀ ਚਾਹੀਦੀ ਹੈ। ਮੁੱਦਾ ਕੱਲੇ ਟਰੱਕ ਯੂਨੀਅਨ ਦਾ ਨਹੀਂ ਹੈ, ਮੁੱਦਾ ਹੈਗਾ ਪੈਸੇ ਦਾ, ਰਿਸ਼ਵਤ ਦਾ ਔਰ ਕਾਕੇ ਦੀ ਸਿਹਤ ਦਾ। ਤੇ ਇਸ ਕਰਕੇ ਆਪਾਂ ਇਸ ਸੰਘਰਸ਼ ਨੂੰ ਪੂਰਾ ਸਿਰੇ ਚੜਾਵਾਂਗੇ, ਕਾਕੇ ਨੂੰ ਇਨਸਾਫ ਦਿਲਾਵਾਂਗੇ ਔਰ ਜੋ ਜਾਣਕਾਰੀ ਆਪਾਂ ਚਾਹੁੰਦੇ ਹਾਂ ਕਿ ਇਹ ਪੈਸਾ ਜੋ ਕਾਕੇ ਨੇ ਇਕੱਠਾ ਕੀਤਾ ਸੀ, ਉਹ ਕਿਉਂ ਇਕੱਠਾ ਕੀਤਾ ਸੀ, ਕਿਹਦੇ ਕੋਲ ਗਿਆ ਔਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ।
ਸਰ, ਈਡੀ ਤੋਂ ਔਰ ਸੀਬੀਆਈ ਤੋਂ ਜਾਂਚ ਦੀ ਮੰਗ ਕੀਤੀ ਹੈ ਕਿ ਤੁਸੀਂ
ਨਹੀਂ, ਦੇਖੋ, ਈਡੀ ਤੇ ਸੀਬੀਆਈ, ਸੀਬੀਆਈ ਤੋਂ ਤਾਂ ਹੋ ਨਹੀਂ ਸਕਦੀ ਮੈਨੂੰ ਲੱਗਦਾ, ਬਟ ਈਡੀ ਤੋਂ ਹੋ ਸਕਦੀ ਹੈ ਜਾਂ ਇਨਕਮ ਟੈਕਸ ਤੋਂ ਵੀ ਹੋ ਸਕਦੀ ਹੈ, ਕਿਉਂਕਿ ਪੈਸਾ ਦਿਖਿਆ।
ਤੇ ਇਹ ਜੋ ਪੈਸਾ 30 ਲੱਖ ਦੀ ਰਕਮ ਹੈ, ਇਹ ਤੇ ਬਲੈਕ ਮਨੀ ਐਕਟ ਵਿੱਚ ਆ ਸਕਦੀ ਹੈ। ਤੇ ਉੱਥੇ ਆਪਾਂ ਡਿਮਾਂਡ ਕਰਾਂਗੇ ਦਿੱਲੀ ਤੋਂ ਕਿ ਜੀ ਛਾਪਾ ਇਨਕਮ ਟੈਕਸ ਨੂੰ ਲਾਣਾ ਚਾਹੀਦਾ ਔਰ ਸੱਚਾਈ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੇਸ਼ ਹੋਣੀ ਚਾਹੀਦੀ ਔਰ ਖਾਸ ਕਰਕੇ ਜੋ ਮਨਜੀਤ ਦਾ ਪਰਿਵਾਰ ਹੈ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਪੰਜਾਬ ਦੇ ਲੋਕਾਂ ਨੇ ਇੱਕ ਬੀਜ ਬੀਜਿਆ ਕਿ ਸ਼ਾਇਦ ਸਾਨੂੰ ਕਿਤੇ ਫੁੱਲਾਂ ਦਾ ਜਾਂ ਜੇ ਕਹੀਏ ਕਿ ਫਲ ਮਿਲ ਜਾਣਗੇ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਅਸੀਂ ਕੰਡੇ ਬੀਜ ਲਏ ਤੇ ਆ ਵੱਡੇ ਵੱਡੇ ਕੰਡੇ ਬੀਬੀ ਨਰਿੰਦਰ ਕੌਰ ਭਰਾਜ ਵਰਗੇ ਹੁਣ ਲੋਕਾਂ ਦੇ ਚੁੱਭਦੇ ਨੇ। ਇੱਕ ਬੰਦਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਯਾਰ, ਇੱਕ ਬੰਦੇ ਦੇ ਜਜ਼ਬਾਤਾਂ ਨਾਲ ਤੁਸੀਂ ਖੇਡ ਰਹੇ ਹੋ ਤੇ ਦੂਜੇ ਪਾਸੇ ਬੀਬੀ ਕਹਿ ਰਹੀ ਹੈ ਤਾਂ ਡਰਾਮੇ ਕਰਦੇ ਨੇ। ਉਹਦੀ ਜ਼ਿੰਦਗੀ ਬਚਾਉਣ ਨਾਲੋਂ ਉਹਨੂੰ ਇਹ ਕੀਮਤੀ ਹੋ ਗਿਆ ਕਿ 30-30 ਲੱਖ ਰੁਪਈਆ ਜਿਹੜਾ ਉਹ ਕਿੱਥੋਂ ਆਇਆ। ਅੱਜ ਜਿਹੜੀ ਇਹ ਧਰਨਾ ਹੈ, ਇਹ ਉਹ ਨਰਿੰਦਰ ਕੌਰ ਭਰਾਜ ਦੇ ਖਿਲਾਫ ਹੈ, ਇਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਹੈ। ਅਸੀਂ ਉਹਨੂੰ ਪੁੱਛਣਾ ਚਾਹੁੰਦੇ ਹਾਂ ਕਿ ਭਾਈ ਤੂੰ ਬੀਬੀ ਦੇ ਨਾਲ ਹੈ, ਜਿਹੜੀ ਕਹਿੰਦਾ ਸੀ ਜ਼ੀਰੋ ਟੋਲਰੈਂਸ ਕਰਪਸ਼ਨ ਫ੍ਰੀ ਪੰਜਾਬ ਹੈ, ਤੁਸੀਂ ਉਹ ਵਾਅਦੇ ਤੇ ਆਪਣੀ ਜ਼ੁਬਾਨ ਤੇ ਖੜਦਾ, ਤੂੰ ਸੰਗਰੂਰ ਵਾਲਿਆਂ ਦੇ ਨਾਲ ਹੈਗਾ ਕਿ ਸੰਗਰੂਰ ਵਾਲਿਆਂ ਨੇ ਜਿਨ੍ਹਾਂ ਨੇ ਤੁਹਾਨੂੰ ਜਿਤਾ ਕੇ ਦੋ ਵਾਰ ਮੈਂਬਰ ਪਾਰਲੀਮੈਂਟ ਬਣਾਇਆ, ਨਾਲ ਤੁਹਾਨੂੰ ਉਹਨਾਂ ਨੇ ਮੁੱਖ ਮੰਤਰੀ ਪੰਜਾਬ ਬਣਾਇਆ। ਮੈਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਨੂੰ ਪੁੱਛਦਾ, ਮੈਂ ਹਰਪਾਲ ਚੀਮਾ ਜੀ ਨੂੰ ਪੁੱਛਦਾ, ਵਿੱਤ ਮੰਤਰੀ ਨੇ ਇਸ ਇਲਾਕੇ ਦੇ, ਇੱਥੋਂ ਦੇ ਰਹਿਣ ਵਾਲੇ ਨੇ, ਕਿ ਕਿਰਪਾ ਕਰਕੇ ਆਪਣਾ ਸਟੈਂਡ ਕਲੀਅਰ ਕਰੋ ਕਿ ਤੁਸੀਂ ਨਰਿੰਦਰ ਕੌਰ ਭਰਾਜ ਦੇ ਨਾਲ ਖੜੇ ਹੋ, ਜਿਹੜੀ ਕਰਪਟ ਐਮਐਲਏ ਹੈ, ਕਿ ਤੁਸੀਂ ਆ ਸੰਗਤ ਦੇ ਨਾਲ ਖੜੇ ਹੋ ਜਿਹੜੀ ਹਜ਼ਾਰਾਂ ਦੀ ਗਿਣਤੀ 'ਚ ਅੱਜ ਇਹ ਹਾਈਵੇ ਤੇ ਬੈਠੀ ਆ। ਸਾਡੀ ਇੱਕੋ ਇੱਕ ਮੰਗ ਹੈ ਕਿ ਨਰਿੰਦਰ ਕੌਰ ਭਰਾਜ ਦੇ ਖਿਲਾਫ ਪਰਚਾ ਦਰਜ ਕਰਕੇ ਇਹਦੀ ਇਨਕੁਆਇਰੀ ਕੀਤੀ ਜਾਵੇ ਕਿ ਸਕੂਟਰੀ ਤੋਂ ਫੋਰਚੂਨਰ ਦਾ ਸਫ਼ਰ 3 ਸਾਲਾਂ 'ਚ ਕਿਵੇਂ ਤੈਅ ਹੋਇਆ, 3 ਸਾਲਾਂ 'ਚ 55-55 ਲੱਖ ਰੁਪਈਆ ਕਿਵੇਂ ਲਿਆ, ਇਹਦੀ ਇਨਕੁਆਇਰੀ ਕੀਤੀ ਜਾਵੇ। ਟਰੱਕ ਯੂਨੀਅਨ ਭਵਾਨੀਗੜ੍ਹ ਜਿਹੜੀ ਹੈ, ਉਹਨੂੰ ਭੰਗ ਕਰਕੇ ਉਹਦੀ ਕਮੇਟੀ ਬਣਾਈ ਜਾਵੇ, ਉਹਦੇ ਪ੍ਰਸ਼ਾਸਨਿਕ ਲਾਏ, ਉਹਦੀ ਵਿਜੀਲੈਂਸ ਇਨਕੁਆਇਰੀ ਕਰਾਈ ਜਾਵੇ, ਕਿਉਂਕਿ ਇੱਥੇ ਸਟੇਜ ਤੋਂ ਇਹ ਗੱਲ ਕਹੀ ਜਾਂਦੀ ਹੈ ਕਿ 2 ਕਰੋੜ ਦਾ ਘਪਲਾ ਜਿਹੜਾ ਪਿਛਲੇ 1 ਸਾਲ ਦੇ ਵਿੱਚ ਹੈ, 1 ਸਾਲ 'ਚ ਤਾਂ 2 ਕਰੋੜ ਦੇ ਘਪਲੇ ਨੂੰ ਜਿਹੜਾ ਹੈ, ਤੁਸੀਂ ਉਹਨੂੰ ਦੱਸੋ ਕਿ ਕਿਵੇਂ ਕਲੈਰੀਫਾਈ ਕਰੋਗੇ। ਸੋ ਅੱਜ ਸਾਡਾ ਇੱਥੇ ਮਸਲਾ ਕੋਈ ਰਾਜਨੀਤਿਕ ਨਹੀਂ, ਸਾਰੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪੰਜਾਬ ਦੇ ਇਨਸਾਫ ਦੀ ਲੜਾਈ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ, ਵੀਰੋ, ਅੱਜ ਮਨਜੀਤ ਸਿੰਘ ਕਾਕਾ ਤੇ ਵਾਰੀ ਆਈ ਹੈ, ਇਹ ਪੰਜਾਬ ਦੇ ਕਿਸੇ ਵੀ ਬੰਦੇ ਤੇ ਵਾਰੀ ਆਈ ਸਕਦੀ ਹੈ। ਇਹਨਾਂ ਨੇ ਕਦੇ ਜਿਹੜੀ ਹੈ ਤੁਹਾਡੇ ਤੇ ਤਰਸ ਨਹੀਂ ਕਰਨਾ। ਇਹ ਨਿਰਦਈ ਲੋਕ ਨੇ ਤੇ ਨਿਰਦਈ ਹੋ ਕੇ ਤੁਹਾਡੇ ਤੇ ਕਿਸੇ ਤਰ੍ਹਾਂ ਦੀ ਵੀ ਕਰ ਅਸਮ। ਹੁਣ ਤਾਂ ਦੇਖੋ, ਰਾਜਨੀਤੀ ਬਚਾਉਣ ਲਈ ਤੁਸੀਂ ਕੁਝ ਵੀ ਕਰ ਸਕਦੇ ਨੇ ਇਹ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਉਹ ਲੋਕ ਨੇ ਜਿਹੜੇ ਰਾਜਨੀਤੀ ਬਚਾਉਣ, ਇਹ ਉਹੀ ਹੈ, ਕਹਿੰਦੀ ਕਾਕੇ ਨੂੰ ਮੈਂ ਜਾਣਦੀ ਜੀ, ਮਾਤੜ ਬੰਦਾ ਹੈ। ਉਹ ਭਾਈ ਕਾਕੇ ਦੀ ਗੱਡੀ 'ਚ ਸਨਰੂਫ ਚੋਂ ਨਿਕਲ ਕੇ ਕੈਂਪੇਨ ਕਰਦੀ ਹੁੰਦੀ ਸੀ, ਉਹੀ ਕਾਕਾ ਹੈ। ਸੋ ਇਹੋ ਜਿਹੀਆਂ ਗੱਲਾਂ ਜਿਹੜੇ ਝੂਠ ਕਿਸੇ ਵੀ ਯਾਰ, ਪਹਿਲੇ ਦਿਨ ਤੋਂ ਜਿੱਦੇ ਦੀ ਇਹ ਸਿਆਸਤ ਸ਼ੁਰੂ ਹੋਈ ਹੈ ਪੰਜਾਬ 'ਚ ਆਮ ਆਦਮੀ ਪਾਰਟੀ ਦੀ, ਮੈਨੂੰ ਇੱਕ ਗੱਲ ਦੱਸ ਦਿਓ ਜਿਹੜੀ ਸੱਚਾਈ ਤੇ ਖੜੇ ਹੋਣ। ਇਹ ਝੂਠ ਦੀ ਬੁਨਿਆਦ ਤੇ ਪਾਰਟੀ ਖੜੀ ਸੀ। ਮੈਂ ਅੱਜ ਤੁਹਾਡੇ ਜ਼ਰੀਏ ਇਹ ਗੱਲ ਕਹਿਣਾ ਕਿ ਪਾਰਟੀ 10 ਸਾਲਾਂ 'ਚ ਜਿਹੜੀ ਸ਼ੁਰੂ ਹੋਈ ਤੇ ਅਗਲੇ 5 ਸਾਲਾਂ 'ਚ ਇਹ ਖਤਮ ਹੋ ਜੂਗੀ। 2027 ਤੋਂ ਬਾਅਦ ਤੁਹਾਨੂੰ ਇਹਦਾ ਨਾਂ ਨਹੀਂ ਮਿਲਣਾ। ਭਵਾਨੀਗੜ੍ਹ ਦਾ ਮਸਲਾ ਤਾਂ 2022 ਤੋਂ ਸ਼ੁਰੂ ਹੋ ਗਿਆ ਸੀ। ਇਹ ਕਹਿੰਦੇ ਸੀ ਅਸੀਂ ਯੂਨੀਅਨ ਦੀ ਇਲੈਕਸ਼ਨ ਕਰਾਵਾਂਗੇ, ਪਰ ਮੈਨੂੰ ਦੱਸੋ ਕਿਹੜੀ ਇਲੈਕਸ਼ਨ ਕਰਾਈ ਅੱਜ ਤੱਕ? ਅੱਜ ਚੌਥਾ ਪ੍ਰਧਾਨ ਬਣਨ ਲੱਗਿਆ, ਤਿੰਨ ਪ੍ਰਧਾਨਾਂ ਦੀ ਕਿਹੜੀ ਇਲੈਕਸ਼ਨ ਕਰਾਈ ਹੈ? ਸਭ ਤੋਂ ਪਹਿਲਾ ਏਰੀਆ ਸੀ ਭਵਾਨੀਗੜ੍ਹ ਯੂਨੀਅਨ ਸੀ 2022 ਚ, ਜਦੋਂ ਇੱਥੇ ਧਰਨਾ ਲੱਗਿਆ ਸੀ। ਪਰ ਇੱਕ ਚੀਜ਼ ਦੱਸੋ ਮੈਨੂੰ, ਇੱਕ ਇਲੈਕਸ਼ਨ ਅੱਜ ਤੱਕ ਮੈਨੂੰ ਪ੍ਰੂਵ ਕਰ ਦੇਣ ਕਿ ਇਹਨਾਂ ਨੇ ਕਰਾਈ ਹੋਵੇ। ਸਾਰੇ ਪੈਸੇ ਕਰ ਲਏ, 30-30 ਲੱਖ ਰੁਪਇਆ, 1.5 ਕਰੋੜ ਰੁਪਇਆ ਪੱਕਾ ਹੋ ਗਿਆ। ਹੁਣ ਕਿਸੇ ਨੇ 50 ਲੱਖ ਦੇਤਾ ਤੇ ਉਸ ਤੋਂ ਬਾਅਦ ਉਹਨੂੰ ਇਮਾਨਦਾਰ ਬਹੁਤ ਹੈ, ਇਮਾਨਦਾਰੀ ਬਹੁਤ ਹੈ ਇਹਨਾਂ 'ਚ। ਇਮਾਨਦਾਰੀ ਹੈ ਕਿ 30 ਲੱਖ ਵਾਲੇ ਨੇ 30 ਲੱਖ ਵਾਪਸ ਕਰਤਾ ਜਦੋਂ 50 ਲੱਖ ਵਾਲਾ ਮਿਲ ਗਿਆ, ਨਹੀਂ ਅਦਰਵਾਈਜ਼ 30 ਨਾਲ ਹੀ ਚਲਾ ਲੈਣਾ ਸੀ ਕੰਮ। ਸੋਹਣੀ ਗੱਲ ਵਾਹ ਬੀਬਾ। ਨਾਲੇ ਤੂੰ ਕਹਿ ਰਹੀ ਹੈ ਤੇਰਾ ਪ੍ਰਧਾਨ ਗਨਮੈਨ ਲਈ ਫਿਰਦਾ ਜਿਹੜਾ ਨਵਾਂ ਬਣਾਇਆ, ਚਾਰ ਗਨਮੈਨਾਂ ਨਾਲ ਉਹਦੀ ਫੋਟੋ ਆਈ ਹੈ, ਉਹ ਕਿਹਨੇ ਦਿੱਤੇ ਨੇ? ਐਸਐਸਪੀ ਸਾਹਿਬ ਨੇ ਦਿੱਤੇ, ਡੀਐਸਪੀ ਨੇ ਦਿੱਤੇ। ਨਾਲੇ ਤੂੰ ਕਹਿ ਰਹੀ ਹੈ ਕਿ ਅਸੀਂ ਐਮਐਲਏ ਉਹਨੂੰ ਵਧਾਈਆਂ ਦੇ ਰਹੀ ਹੈ, ਹਾਰ ਪਾ ਰਹੀ ਹੈ। ਫਿਰ ਮੈਨੂੰ ਐ ਦੱਸੋ, ਉਹਦੀਆਂ ਰਿਕਾਰਡਿੰਗਸ ਨੇ ਜਿਹਦੇ 'ਚ ਉਹ ਆਪਣੇ ਮਨਜੀਤ ਸਿੰਘ ਕਾਕੇ ਨੂੰ, ਨਾਲ ਉਹ ਗੁਰਪ੍ਰੀਤ ਜਿਹੜਾ ਉਹਦਾ ਦਲਾਲ ਰੱਖਿਆ ਹੋਇਆ ਹੈ, ਉਹ ਗੱਲ ਬੋਲ ਰਿਹਾ ਹੈ ਕਿ ਭਾਈ ਆ ਜਾ ਤੂੰ ਇੱਥੇ ਐਮਐਲਏ ਸਾਹਿਬ ਨਾਲ ਕਰਾਉਣੇ ਆ। ਫਿਰ ਕਾਹਦੀਆਂ ਗੱਲਾਂ ਕਰ ਰਹੇ ਨੇ? ਗੈਰ ਰਾਜਨੀਤਿਕ ਸੰਸਥਾ ਹੈਗੀ ਐ, ਇਹ 'ਚ ਕੋਈ ਦੋ ਰਾਏ ਨਹੀਂ, ਪਰ ਜਿਹੜਾ ਸਾਰਾ ਪੈਸਾ, ਜਿੰਨਾ ਖਰਚਾ ਅੱਜ ਇਹਦੀ ਵਿਜੀਲੈਂਸ ਇਨਕੁਆਇਰੀ, ਫਿਰ ਕਹਿੰਦੀ ਕਿਉਂ ਨਹੀਂ ਬੀਬੀ? ਬੀਬੀ ਨੂੰ ਇੱਕ ਗੱਲ ਕਹੋ ਕਿ ਬੀਬਾ ਤੂੰ ਓਪਨਲੀ ਕਹਿ ਖੜ ਕੇ ਕਿ ਇਹਦੀ ਇਨਕੁਆਇਰੀ ਕਰਾਓ, ਵਿਜੀਲੈਂਸ ਦੀ ਇਨਕੁਆਇਰੀ ਕਰਾਓ ਇਹਦੀ, ਮੈਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੂੰਗੀ। ਇਹਦੀ ਇਨਕੁਆਇਰੀ ਕਰਕੇ ਸਾਫ਼ ਸੁਥਰੀ ਨਿਕਲ ਜੇ। ਜੇ ਇੰਨੀ ਕਲੀਅਰ ਹੈ, ਸੌਹਾਂ ਖਾਣ ਦੀ ਲੋੜ ਨਹੀਂ ਹੈ, ਸੌਹਾਂ ਖਾਣ ਦੀ ਲੋੜ ਨਹੀਂ ਹੈ। ਗੱਲ ਇਹ ਹੈ ਕਿ ਇਹਦੀ ਵਿਜੀਲੈਂਸ ਇਨਕੁਆਇਰੀ ਕਰਾ ਦੇ, ਇਹਦੀ ਕੋਈ ਸੀਬੀਆਈ ਇਨਕੁਆਇਰੀ ਕਰਾ ਦੇ, ਇਹਦੀ ਕੋਈ ਸਿਟਿੰਗ ਜੱਜ ਤੋਂ ਇਨਕੁਆਇਰੀ ਕਰਾ ਦੇ, ਕਰਾ ਦੇ ਤੇ ਸਾਫ਼ ਸੁਥਰੀ ਨਿਕਲ ਜੇ। ਇਹਦੇ 'ਚ ਇਹ ਸੌਹਾਂ ਖਾਣ ਵਾਲਾ ਕੰਮ ਤਾਂ ਇਹ ਡੱਡੂ ਡਰਾਮੇ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਮੁੱਕਰਨਾ ਹੁੰਦਾ, ਉਹ ਸਹੁੰ ਖਾ ਲੈਂਦੇ ਨੇ। ਸਾਬਕਾ ਕਿਹੜੇ ਪ੍ਰਧਾਨ ਕਰ ਰਹੇ ਨੇ?
ਗੁਰਤੇਜ ਝਨੇੜੀ ਵੱਲੋਂ ਕਰੀ ਗਈ ਹੈ।
ਝਨੇੜੀ ਸਾਹਿਬ ਨੂੰ ਮੈਂ ਇੱਕ ਬੇਨਤੀ ਕਰਦਾ ਕਿ ਤੁਹਾਡੇ ਵੱਡੇ ਵੱਡੇ ਲੀਡਰ ਜਿਹੜੇ ਨੇ ਉਹ ਤਾਂ ਧਰਨੇ 'ਚ ਬੈਠੇ ਨੇ, ਜਿਹੜੀ ਪਾਰਟੀ ਦੇ ਤੁਸੀਂ ਮੈਂਬਰ ਹੋ ਉਹ ਧਰਨੇ 'ਚ ਬੈਠੇ ਨੇ। ਦੂਜੀ ਗੱਲ, ਪ੍ਰਧਾਨ ਸਾਹਿਬ ਸਾਨੂੰ ਨਾ ਬੁਲਾਓ, ਸਾਨੂੰ ਪਤਾ ਹੈ ਕਿਹਨੂੰ ਕਿਹਨੂੰ ਕੜੇ ਪਾਉਂਦੇ ਰਹੇ ਹਾਂ ਆਪਾਂ। ਇਸ ਕਰਕੇ ਤੁਸੀਂ ਇਹ ਆਪਰੇਟਰਾਂ, ਇਹ ਲੋਕਾਂ ਨਾਲ ਖੜੋ, ਇਹ ਪ੍ਰਚਲਨ ਨੂੰ ਬੰਦ ਕਰਾਓ। ਜਿਹੜੇ ਪੈਸੇ ਦੇਣ ਵਾਲਾ ਪ੍ਰਚਲਨ ਆ ਯੂਨੀਅਨ 'ਚ ਆਪਰੇਟਰਾਂ ਦਾ ਰੁਪਈਆ ਰੁਪਈਆ, ਇਹਨੂੰ ਬੰਦ ਕਰਾਓ, ਉਹ ਆਪਰੇਟਰਾਂ ਦੀ ਜੇਬ 'ਚ ਪਵੇ, ਇਹਦੇ ਲਈ ਸਟੈਂਡ ਲਵੋ। ਇਹ ਗਲਤ ਗੱਲ ਹੈ ਕਿ ਤੁਸੀਂ ਆਪਣੇ ਲੋਕਾਂ ਨਾਲ ਨਹੀਂ ਖੜਦੇ, ਕਿ ਸਿਰਫ ਜਿਹਦੀ ਸੱਤਾ ਆਉਂਦੀ ਉਹਦੇ ਨਾਲ ਹੀ ਚਲੇ ਜਾਣਾ ਬਸ, ਉਹਦੀ ਬਸ ਆਪਾਂ ਕੌਲੀ ਘਸਾਈ ਜਾਣੀ। ਇਹ ਕੰਮ ਨਾ ਕੀਤਾ ਜਾਵੇ, ਕਿਰਪਾ ਕਰਕੇ ਲੋਕਾਂ ਦੇ ਨਾਲ।